ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਗੱਲ ਕਰਾਂਗੇ ਅੱਜ ਸਮਾਣਾ ਦੀ ਤਹਿਸੀਲ ਦੇ ਬਾਹਰ ਸੈਂਟਰ ਸਰਕਾਰ ਤੇ ਅਮਰੀਕਾ ਦੀ ਸਰਕਾਰ ਨਰਿੰਦਰ ਮੋਦੀ ਤੇ ਟਰੰਪ ਸਰਕਾਰ ਦਾ ਜਿਹੜਾ ਕਿਸਾਨਾਂ ਵੱਲੋਂ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ, ਜਿਸ ਦੇ ਵਿੱਚ ਦੋਨਾਂ ਦੀਆਂ ਤਸਵੀਰਾਂ ਲਗਾ ਕੇ ਉਹਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਸੈਂਟਰ ਸਰਕਾਰ ਜਿਹੜੀ ਹੈ ਅਮਰੀਕਾ ਦੀ ਨੀਤੀਆਂ ਦੇ ਉੱਤੇ ਉਤਰ ਚੁੱਕੀ ਹੈ। ਜਿਹੜੇ ਲੋਕ ਜਿਹੜੇ ਇੰਡੀਆ ਦੇ ਵਿੱਚੋਂ ਬਾਹਰ ਸਮਾਨ ਭੇਜਦੇ ਨੇ, ਉਹਨਾਂ ਦਾ ਜਿਹੜਾ ਸਮਾਨ ਹੈ ਕਾਫੀ ਮਹਿੰਗੇ ਰੇਟਾਂ ਦੇ ਵਿੱਚ ਭੇਜਣਾ ਇਹਨਾਂ ਨੇ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਜਿਹੜੀ ਆਮ ਲੋਕਾਂ ਦੀ ਲੁੱਟ ਖਸੁੱਟ ਹੈ ਉਹ ਆਮ ਚੱਲਦੀ ਨਜ਼ਰ ਆਉਂਦੀ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੀ ਕਾਫੀ ਹੱਕੀ ਮੰਗਾਂ ਨੇ, ਜਿਹੜੀ ਸੈਂਟਰ ਸਰਕਾਰ ਹੈ ਉਹਨਾਂ ਵੱਲ ਧਿਆਨ ਨਹੀਂ ਦਿੰਦੀ, ਪਰ ਅਮਰੀਕਾ ਦੀ ਜਿਹੜੀ ਤੁਲਨੀ ਦੇ ਉੱਪਰ ਜਿਹੜੀ ਸੈਂਟਰ ਸਰਕਾਰ ਹੈ ਲਗਾਤਾਰ ਕਰਦੀ ਨਜ਼ਰ ਆਉਂਦੀ ਹੈ। ਉਹਨਾਂ ਵੱਲੋਂ ਅੱਜ ਪੁਤਲਾ ਫੂਕ ਕੇ ਲਗਾਤਾਰ ਸੈਂਟਰ ਸਰਕਾਰ ਦੇ ਖਿਲਾਫ ਤੇ ਅਮਰੀਕਾ ਦੇ ਸਰਕਾਰ ਖਿਲਾਫ ਭੜਾਸ ਕੱਢੀ ਗਈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ। ਤੁਹਾਡਾ ਨਾਮ?
ਮੈਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਬਲਾਕ ਸਕੱਤਰ ਭਰਪੂਰ ਸਿੰਘ ਗਾਜੀਵਾਲ।
ਭਰਪੂਰ ਜੀ, ਕੀ ਕਹੋਗੇ ਅੱਜ ਜਿਹੜਾ ਟਰੰਪ ਤੇ ਤੁਸੀਂ ਮੋਦੀ ਦਾ ਪੁਤਲਾ ਫੂਕ ਰਹੇ ਹੋ, ਕੀ ਵਜ੍ਹਾ ਵੀ ਜਿਹੜਾ ਤੁਹਾਨੂੰ ਪੁਤਲਾ ਫੂਕਣਾ ਪੈ ਗਿਆ?
ਵਜ੍ਹਾ ਤਾਂ ਇਹ ਹੈ ਜੀ, ਵਜ੍ਹਾ ਤਾਂ ਕਿਉਂਕਿ ਕਈ ਵਾਰੀ ਕੀ ਲੱਗਦਾ ਨਾ, ਕਿਸਾਨਾਂ ਨੂੰ ਇਹ ਲੱਗਦਾ ਵੀ ਆਹ ਜਿਹੜੇ ਦੂਜੇ ਜਥੇ ਆਪਣੇ ਮਜ਼ਦੂਰ ਨੇ ਜਾਂ ਛੋਟੇ ਦੁਕਾਨਦਾਰ ਨੇ ਵੀ ਇਹ ਕਿਸਾਨੀ ਮੁੱਦੇ ਤੇ ਲੜਾਈ ਲੜ ਰਹੇ ਆ, ਪਰ ਨਹੀਂ, ਇਹ ਬੱਚੇ ਬੱਚੇ ਦਾ, ਇਹ ਤੁਹਾਡਾ ਵੀ ਹੈ ਤੇ ਸਾਰਿਆਂ ਦਾ ਮੁੱਦਾ, ਕਿਉਂਕਿ ਜਿਹੜੀਆਂ ਨੀਤੀਆਂ ਹੁਣ ਮੋਦੀ ਸਰਕਾਰ ਟਰੰਪ ਰਾਹੀਂ ਲੈ ਕੇ ਆਉਣ ਵਾਲਾ, ਇਹ ਸਾਡਾ ਗਲਾ ਘੁੱਟਣ ਵਾਲੀਆਂ ਨੀਤੀਆਂ ਨੇ। ਜਿਵੇਂ ਹੁਣ ਟੈਕਸ ਹੈ, ਉਹ ਕਹਿੰਦਾ ਵੀ ਜਿਹੜੀਆਂ ਸਾਡੇ ਕੋਲੇ ਵਾਧੂ ਚੀਜ਼ਾਂ ਨੇ, ਕਿਉਂਕਿ ਉੱਥੇ ਸਬਸਿਡੀਆਂ ਕਿਸਾਨਾਂ ਨੂੰ ਦਿੰਦੇ ਨੇ, ਉਹ ਉਹ ਜਿਹੜੀ ਵਾਧੂ ਫਸਲ ਹੁੰਦੀ ਆ ਉਹ ਨਹਿਰਾਂ 'ਚ ਸੁੱਟ ਦਿੰਦੇ ਨੇ। ਉਹ ਉਹ ਕਹਿੰਦੇ ਨੇ ਵੀ ਅਸੀਂ ਪੰਜਾਬ 'ਚ ਖਪਤ ਕਰੀਏ ਇਹਨੂੰ, ਜਿਹੜੀ ਸਾਡਾ ਟੈਕਸ ਹੈ ਉਹ ਜਿਹੜੇ ਪਹਿਲਾਂ ਜ਼ਿਆਦਾ ਸੀ, ਹੁਣ ਉਹ ਕਹਿੰਦੇ ਵੀ ਘਟਾਓ, ਸ਼ਾਇਦ ਹੁਣ ਸਤਾਈ ਪਰਸੈਂਟ ਟੈਕਸ ਇਹਨਾਂ ਨੇ ਜਿਹੜਾ ਕੀਤਾ। ਇਸ ਕਰਕੇ ਜਿਹੜੇ ਇੱਧਰੋਂ ਅਸੀਂ ਸਮਾਨ ਭੇਜਦੇ ਹਾਂ, ਫਿਰ ਉਹ ਜਿਹੜਾ ਉਹਦਾ ਟੈਕਸ ਕਹਿੰਦੇ ਨੇ ਵੀ ਅਸੀਂ ਵੱਧ ਲਵਾਂਗੇ। ਸੋ ਇਹ ਕਿੱਥੋਂ ਦੀ ਚਾਲ ਹੈ ਵੀ ਦੋਹਰੀ ਨੀਤੀ ਹੈ ਜਿਹੜੀ ਇਹ ਨਹੀਂ ਚੱਲੂਗੀ। ਇਹਦੇ ਜਿਹੜੇ ਵਿਰੋਧ 'ਚ, ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਇਹ ਸਰਕਾਰਾਂ ਬਣਾਉਂਦੇ ਨੇ ਪੈਸੇ ਦੇ ਦੇ ਕੇ, ਇਹਨਾਂ ਨੇ ਕਦੇ ਸਾਡੀ ਗੱਲ ਨਹੀਂ ਕਰਨੀ। ਜੇ ਅਸੀਂ ਇਕੱਠੇ ਹੋਵਾਂਗੇ ਤਾਂ ਜਿਹੜਾ ਇਹ ਸਾਡਾ ਮਸਲਾ ਹੱਲ ਹੋਊਗਾ।
ਮਸਲੇ ਹੱਲ ਦੀ ਗੱਲ ਹੈ, ਜੇ ਤੁਸੀਂ ਅੱਜ ਪੁਤਲਾ ਫੂਕਿਆ, ਜੇ ਕੋਈ ਨਹੀਂ ਅਗਲੀ ਕਾਰਵਾਈ ਹੁੰਦੀ ਤਾਂ ਅਗਲਾ ਕਦਮ ਕੀ ਹੈ?
ਅਗਲਾ ਕਦਮ ਜਿਵੇਂ ਸਾਨੂੰ ਸਾਡੇ ਆਗੂ ਸਾਹਿਬਾਨ ਕਹਿਣਗੇ ਉਹਦੇ ਹਿਸਾਬ ਨਾਲ ਅਸੀਂ ਚੱਲਦੇ ਹਾਂ। ਆਪਦੇ ਆਪ ਅਸੀਂ ਕੋਈ ਗੱਲ ਨਹੀਂ, ਫੈਸਲਾ ਨਹੀਂ ਲੈਂਦੇ ਅਤੇ ਜੋ ਸਾਨੂੰ ਆਗੂ ਸਾਹਿਬਾਨ, ਜਥੇਬੰਦੀਆਂ, ਸੰਯੁਕਤ ਮੋਰਚਾ ਆਰਡਰ ਕਰੂਗਾ, ਅਸੀਂ ਉਹਦੇ ਹਿਸਾਬ ਨਾਲ ਉਹ ਜਿਹੜੇ ਅਗਲੇ ਕਾਰਵਾਈ ਆ ਉਹ।
ਭਾਜੀ, ਆਪਣਾ ਨਾਮ?
ਮੇਰਾ ਨਾਮ ਸੁਖਵਿੰਦਰ ਸਿੰਘ ਫਤਿਹ ਮਾਜਰੀ, ਬਲਾਕ ਪ੍ਰਧਾਨ ਸਮਾਣਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜੀ।
ਸੁਖਵਿੰਦਰ ਜੀ, ਇਹ ਜਿਹੜਾ ਅੱਜ ਪੁਤਲਾ ਫੂਕਣ ਜਾ ਰਹੇ ਹੋ ਮੋਦੀ ਤੇ ਟਰੰਪ ਦਾ, ਕੀ ਵਜ੍ਹਾ ਕੀ ਹੈ, ਕਿਉਂ ਪੁਤਲਾ ਫੂਕ ਰਹੇ ਹੋ?
ਇਹ ਜਿਹੜੀਆਂ ਸਰਕਾਰ ਨੇ, ਟਰੰਪ ਸਰਕਾਰ ਨੇ ਨਾ ਜੀ ਆਪਣਾ ਟੈਕਸ ਲਾਏ ਨੇ, ਟੈਰਿਫ ਜਿਵੇਂ ਲਾਏ ਨੇ ਸਤਾਈ ਫੀਸਦੀ ਦੀ ਆਪਣਾ ਭਾਰਤ ਦੇ ਲਾਇਆ ਜੀ, ਉਹਦੇ ਵਿਰੋਧ ਵਿੱਚ ਮੋਦੀ ਸਰਕਾਰ ਦਾ ਤੇ ਟਰੰਪ ਦਾ ਅੱਜ ਅਸੀਂ ਪੁਤਲਾ ਸਾੜ ਰਹੇ ਹਾਂ। ਤੇ ਜਿਹੜੀ ਸਰਕਾਰ ਹੈ ਉਰੇ ਵਾਲੀ ਐਮਐਸਪੀ ਨੂੰ ਛੱਡ ਕੇ ਬਾਹਰੋਂ ਇੱਕੀ ਸੌ ਰੁਪਏ ਦੇ ਹਿਸਾਬ ਨਾਲ ਅਮਰੀਕਾ ਤੋਂ ਕਣਕ ਮੰਗਾ ਰਹੀ ਆ, ਉਹਦਾ ਅਸੀਂ ਵਿਰੋਧ ਕਰਦੇ ਹਾਂ।
ਅਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਜੋ ਐਮਐਸਪੀ ਦੀ ਗਾਰੰਟੀ ਦਿੱਤੀ ਵੀ ਆ, ਉਹ ਕਾਨੂੰਨ ਤੇ ਸਾਡੀਆਂ ਫਸਲਾਂ ਖਰੀਦੀਆਂ ਜਾਣ, ਨਾ ਕਿ ਜੀਰੀ ਵਾਂਗੂ ਸਾਨੂੰ ਪਰੇਸ਼ਾਨ ਕੀਤਾ ਜਾਵੇ। ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ ਜੀ। ਜਿਵੇਂ ਵੱਡੇ ਵੱਡੇ ਮਾਲ ਉਸਾਰੇ ਜਾ ਰਹੇ ਨੇ, ਇਹਦੇ ਵਿੱਚ ਇਕੱਲਾ ਕਿਸਾਨ ਨਹੀਂ, ਵਪਾਰੀ ਵਰਗ ਵੀ ਹੈ। ਜਿਹੜੇ ਭਰਾਵਾਂ ਨੇ ਸਾਡੇ ਨੇ ਉਦੋਂ ਖੁਸ਼ੀ ਮਨਾਈ ਦੀ ਬਾਰਡਰਾਂ ਦੀ, ਹੁਣ ਦੇਖ ਲੈਣ ਜੋ ਆ ਕੇ ਅੱਜ ਸਥਿਤੀ ਕੀ ਹੈ, ਜਿਉਂ ਦੀ ਤਿਉਂ ਹੈ। ਤੇ ਉਸ ਦੇ ਸੰਬੰਧ ਵਿੱਚ ਅੱਜ ਅਸੀਂ ਪੁਤਲਾ ਸਾੜ ਰਹੇ ਹਾਂ, ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਹਰ ਵਰਗ ਨੂੰ ਨਾਲ ਕਹਿੰਦਾ ਵੀ ਝੰਡੇ ਦੇ ਥੱਲੇ ਇਕੱਠੇ ਹੋ ਤੇ ਆਪਾਂ ਵਿਰੋਧ ਕਰੀਏ।
ਅੱਜ ਤਾਂ ਪੁਤਲਾ ਫੂਕੋਗੇ, ਜੇ ਇਹਦਾ ਹਲੇ ਵੀ ਕੋਈ ਐਕਸ਼ਨ ਨਹੀਂ ਹੁੰਦਾ ਤਾਂ ਅਗਲਾ ਪ੍ਰੋਟੈਸਟ ਕੀ ਹੈ?
ਅਗਲਾ ਪਲਾਨ ਫਿਰ ਜਿਵੇਂ ਐਸਕੇਐਮ ਵੱਲੋਂ ਸੱਦਾ ਆਊਗਾ, ਵੱਡੇ ਪ੍ਰੋਗਰਾਮ ਉਲੀਕੇ ਜਾਣਗੇ ਜੀ। ਉਹਦੇ ਸੰਬੰਧ ਵਿੱਚ ਜਿਹੜਾ ਅੱਜ ਵਾਲਾ ਅਸੀਂ ਅੱਜ ਸਿਰਫ ਦੋਨਾਂ ਦਿਨਾਂ ਦਾ ਟਰੰਪ ਦਾ ਤੇ ਮੋਦੀ ਸਰਕਾਰ ਦਾ ਪੁਤਲਾ ਸਾੜ ਰਹੇ ਹਾਂ ਜੀ। ਇਹਦੇ ਸੰਬੰਧ ਵਿੱਚ ਅੱਜ ਅਸੀਂ ਇਕੱਠੇ ਹੋਏ।
ਵੀਰ ਜੀ, ਕੀ ਕਹੋਗੇ, ਕਿਉਂ ਜਿਹੜਾ ਅੱਜ ਇਹ ਪੁਤਲਾ ਫੂਕ ਰਹੇ ਹੋ ਤੁਸੀਂ?
ਇਹ ਵੇਖੋ ਜੀ, ਜਿਹੜਾ ਟਰੰਪ ਸਰਕਾਰ ਨੇ ਟੈਰਿਫ ਵਾਰ ਛੇੜੀ ਹੋਈ ਹੈ, ਉਸ ਵਿੱਚ ਭਾਰਤ ਨੂੰ ਇਹ ਦਬਾਉਣਾ ਚਾਹੁੰਦਾ ਹੈ। ਭਾਰਤ ਸਰਕਾਰ ਨੂੰ ਇਸਨੇ ਬਾਂਹ ਮਰੋੜੀ ਹੈ ਵੀ ਤੁਸੀਂ ਸਾਡੇ ਤੇ ਟੈਰਿਫ ਦੀ ਉਸ ਦੀ ਕਟੌਤੀ ਕਰੋ, ਕਿਉਂਕਿ ਆਪਣਾ ਇਹ ਟੈਰਿਫ ਜਿਹੜੀਆਂ ਇੱਧਰੋਂ ਵਸਤਾਂ ਜਾਂਦੀਆਂ ਉਹਦੀ ਘਟਾ ਨਹੀਂ ਰਿਹਾ। ਇਸ ਕਰਕੇ ਜਿਹੜਾ ਅਮਰੀਕਾ ਦੇਸ਼ ਆ, ਬਹੁਤ ਵੱਡਾ ਖੇਤੀ ਦੇ ਵਿੱਚ ਇਹਦਾ ਵਪਾਰ ਆ। ਇਹ ਅੱਗੇ ਵੀ ਇਸ ਦੀਆਂ ਵਸਤਾਂ ਜਿਹੜੀਆਂ ਨੇ, ਜਿਵੇਂ ਡਰਾਈ ਫਰੂਟ, ਕਪਾਹ, ਹੋਰ ਫਰੈਸ਼ ਫਰੂਟ, ਹੋਰ ਜਿਹੜੀਆਂ ਵਸਤਾਂ ਨੇ, ਇਹ ਭਾਰਤ ਵਿੱਚ ਉਸ ਦੀਆਂ ਆ ਰਹੀਆਂ। ਇਸ ਲਈ ਜੇ ਇਹ ਜਿਹੜਾ ਜਿਹੜਾ ਇਹ ਦੁਬਾਰਾ ਜਿਹੜਾ ਇਹ ਕਹਿ ਰਿਹਾ ਵੀ ਸਾਡੀ ਮੇਰੀਆਂ ਖੇਤੀ ਵਸਤਾਂ ਜਿਹੜੀਆਂ ਕਣਕ ਇਹ ਹੋਰ ਫਸਲਾਂ ਆਉਣਗੀਆਂ, ਉਹਦੇ ਨਾਲ ਸਾਡਾ ਦੇਸ਼ ਪ੍ਰਭਾਵਿਤ ਹੋਏਗਾ। ਇਸ ਤੇ ਪਰਚੂਨ ਸੈਕਟਰ, ਸ਼ਹਿਰੀ ਲੋਕਾਂ ਨੂੰ, ਦੁਕਾਨਦਾਰਾਂ ਨੂੰ ਤੇ ਲੋ- ਆਮ ਲੋਕਾਂ ਨੂੰ ਖੇਤੀ ਸੈਕਟਰ ਤੇ ਬਹੁਤ ਵੱਡਾ ਅਸਰ ਪੈਣ ਵਾਲਾ ਹੈ। ਇਸ ਕਰਕੇ ਲੋਕਾਂ ਦਾ ਰੋਸ ਆ ਵੀ ਇਹ ਚੀਜ਼ ਵਾਪਸ ਹੋਣੀ ਚਾਹੀਦੀ ਹੈ, ਪ- ਮੋਦੀ ਸਰਕਾਰ ਨੂੰ ਇਸ ਤੇ ਕਰਨਾ ਚਾਹੀਦਾ। ਇਸ ਕਰਕੇ ਸੰਯੁਕਤ ਮੋਰਚਾ ਕੰਧ ਬਣ ਕੇ ਖਲੋਤੀ ਹੈ ਲੋਕਾਂ ਦੇ ਹੱਕਾਂ ਲਈ। ਇਸ ਕਰਕੇ ਸਾਡੇ ਇਹ ਪੇਟ ਦੀ ਪੇਟ ਦਾ ਸਵਾਲ, ਸਾਡੀ ਹੋਂਦ ਦਾ ਸਵਾਲ ਹੈ। ਅਸੀਂ ਇਹ ਚੀਜ਼ ਟਰੰਪ ਦਾ ਇਸੇ ਨਹੀਂ ਇਹ ਚੱਲਣ ਦੇਵਾਂਗੇ ਕੰਮ।